ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ gali gali yatra ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ।
ਅਸੀਂ ਆਉਣ ਵਾਲੇ ਐਪੀਸੋਡ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ ਸਰਹਿੰਦ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਤਾਂ ਉਸ ਟਾਈਮ ਸਾਰੇ ਪਾਸੇ ਹਾਹਾਕਾਰ ਮਚ ਗਈ ਅਤੇ ਸਾਰੇ ਲੋਕ ਇਸ ਤੋਂ ਡਰ ਗਏ। ਪਰ ਉਸ ਸਮੇਂ ਦੀਵਾਨ ਟੋਡਰਮਲ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਸਰੀਰ ਦਾ, ਉਹਨਾਂ ਦੀ ਦੇਹ ਦਾ ਬੜੇ ਹੀ ਅਦਬ ਅਤੇ ਸਤਿਕਾਰ ਦੇ ਨਾਲ ਸੰਸਕਾਰ ਕੀਤਾ ਅਤੇ ਉਸ ਛੋਟੇ ਜਿਹੇ ਜ਼ਮੀਨ ਦੇ ਹਿੱਸੇ ਦੀ ਬਹੁਤ ਵੱਡੀ ਕੀਮਤ ਦੇ ਕੇ ਉਹਨਾਂ ਨੇ ਉਸ ਨੂੰ ਖਰੀਦਿਆ।
diwan Todarmal ji ਦਾ ਜਿੱਥੇ ਉਹ ਰਹਿੰਦੇ ਸੀਗੇ, ਉਹ ਘਰ ਜਿੱਥੇ ਉਹਨਾਂ ਦਾ ਪਰਿਵਾਰ ਰਹਿੰਦਾ ਸੀਗਾ, ਉਹ ਆਪ ਰਹਿੰਦੇ ਸੀਗੇ, ਉਹ ਘਰ ਦੇ ਦਰਸ਼ਨ ਅਸੀਂ ਤੁਹਾਨੂੰ ਕਰਾਵਾਂਗੇ ਅਗਲੇ ਵਲੌਗ ਵਿੱਚ, ਯਾਨੀ ਕਿ ਕੱਲ੍ਹ ਸ਼ਾਮ ਨੂੰ ਸੱਤ ਵਜੇ ਅਸੀਂ ਇਹ ਵਲੌਗ ਲੈ ਕੇ ਆ ਰਹੇ ਹਾਂ। ਇਹਦੀ ਇੱਕ ਝਲਕ ਅਸੀਂ ਤੁਹਾਨੂੰ ਅੱਜ ਦਿਖਾਈ ਤੇ ਇਹਦੇ ਪੂਰੇ ਇਤਿਹਾਸ ਬਾਰੇ ਅਸੀਂ ਤੁਹਾਨੂੰ ਕੱਲ੍ਹ ਦੱਸਾਂਗੇ।
ਸੋ ਦੇਖਣਾ ਨਾ ਭੁੱਲਿਓ ਸਾਡਾ ਆਉਣ ਵਾਲਾ ਨੈਕਸਟ ਵਲੌਗ ਦੀਵਾਨ ਟੋਡਰਮਲ ਦੇ ਬਾਰੇ।
ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਜ਼ਰੂਰ।